ਇਧਰ ਆ ਕਬੂਤਰੀ ਦਾ ਸ਼ੌਂਕ ਕਰ ਲਓ।
60 ਕਬੂਤਰ ਉੱਡੇ ਸੀ ਤੇ ਕੱਲੀ ਰਹੀ ਸੀ ਉੱਥੇ।
ਜਿੱਤੀ ਹੈ?
ਜਿੱਤੀ ਸੀ, ਕੱਲੀ ਰਹੀ ਸੀ।
ਕੀ?
ਉਦੋਂ ਬਾਅਦ ਨਹੀਂ ਡਾਈ ਡੂਈ ਨੂੰ।
ਨਾ, ਉਸ ਤੋਂ ਬਾਅਦ ਮੈਂ ਲਿਆ, ਮੁੜ ਕੇ ਕੱਢੀ ਨਹੀਂ।
ਠੀਕ ਹੈ ਜੀ। ਕਿਹੜੇ ਪਿੰਡ ਜਿੱਤੀ ਹੈ?
ਹਵਨ।
ਹਾਂ, ਹਾਂ, ਬੋਨੇ ਪਿੰਡ ਜਿੱਤੀ ਹੈ ਜੀ, ਫਾਜ਼ਿਲਕਾ ਕੋਲੇ।
ਹਵਨ ਪਿੰਡ ਹੈ ਇੱਧਰ ਫਾਜ਼ਿਲਕਾ ਕੋਲੇ।
ਇਹਦੇ ਮਾਂ ਪਿਓ ਫਿਰ
ਮਾਂ ਪਿਓ ਹੈਗੇ ਦਾ।
ਕਹਿੰਦਾ ਨਹੀਂ, ਘਰੋਂ ਛੱਡੀ ਸੀ।
ਚਲੋ ਵਧੀਆ ਫਿਰ। ਉਹ ਸ਼ਾਖੇ ਨਾਲ ਲਾ ਰੱਖੀ ਇਹਨੂੰ।
ਦੂਜੇ ਨੇ ਛੱਡੀ ਸੀ, ਆਪਾਂ ਨਹੀਂ ਛੱਡੀ ਸੀ।
ਅੱਛਾ, ਵੀ ਇਹਨਾਂ ਬਾਈ ਜਾਣ ਕਰਦੇ ਨੇ।
ਨਹੀਂ, ਸ਼ਾਖੇ ਨਾਲ ਲਾਈ ਬੈਠੀ ਨੂੰ।
ਹਾਂ, ਸ਼ਾਖੇ ਨਾਲ।
ਠੀਕ ਹੈ। ਸ਼ਾਹ
ਇੱਕ ਤਾਂ ਆਹ ਬੱਚਾ ਨਿਕਲਿਆ ਬੈਠੇ ਕੁਛ ਦੀ ਤੇ ਪੁੱਠਾ ਜਿਹੜਾ ਪਾਤਾ ਉਹ ਹੈ।
ਆਹਾ, ਨਹੀਂ, ਸ਼ਾਹ ਦਾ ਕੀ ਰਿਜ਼ਲਟ ਹੈ?
ਹਾਂ, ਸ਼ਾਹ ਦੇ ਤਾਂ ਸਿਰੇ ਹੀ ਹੈ।
ਹਾਂਜੀ ਬਈ, ਤੇ ਇਧਰ ਆ ਪੱਲਾ ਚੈੱਕ ਕਰ ਲਓ ਜੀ, ਚਿੱਟੀਆਂ ਅੱਖਾਂ ਤੇ ਚਿੱਟੀ ਨੋਕ।
ਚਿੱਟੀ ਨੋਕ।
ਤੇ ਬਾਕੀ ਬਈ ਪੰਜਾਂ ਦਾ ਸ਼ੌਂਕ ਕਰਾ ਦੇ, ਖੁਸ਼ਕ ਪੰਜੇ ਨਹੀਂ, ਚੈੱਕ ਕਰ ਲਓ ਬਈ। ਠੀਕ ਹੈ ਜੀ। ਤੇ ਬਾਕੀ ਓਕੇ ਆ। ਕਬੂਤਰ ਕਿੱਥੇ ਛੱਡਿਆ ਬਈ ਇਹ?
ਕੰਧ ਵਾਲੇ ਬਈ।
ਕੰਧ ਵਾਲੇ।
ਕੰਧ ਵਾਲੇ ਛੱਡਿਆ।
ਹਾਂ ਬਈ।
ਕਿਵੇਂ ਕੀ ਰੰਗ ਲਾਇਆ ਇਹਨੇ?
ਤੂੰ ਉੱਥੇ ਸੀ, ਤੂੰ
ਉੱਥੇ ਹਿੱਸੇ ਚ ਆਇਆ ਸੀਗਾ ਬਾਈ, ਉਹ ਨਾਲ ਨਾਲ ਹੀ ਪਿੰਡ ਹੈਗਾ, ਉੱਥੋਂ ਆਇਆ ਵੀ
ਮੈਂ
ਇਹ ਹੈ ਨਹੀਂ।
ਨਹੀਂ ਘਰੇ ਕਬੂਤਰ, ਉੱਥੇ ਭਾ ਕੇ ਲਿਆਂਦਾ, ਉਹ ਪਿੰਡ ਦਿਖੀ ਜਾਂਦਾ।
ਹਾਂ, ਉਹ
ਹਾਂ, ਇਹਦੀ
ਟਾਵਰ ਟਾਈਪ ਚ ਦਿਖਾ ਦੇ।
ਟਾਵਰ ਤੇ ਠੀਕ, ਪਿੰਡ ਨਹੀਂ ਛੱਡਿਆ।
ਖਾਸੀਅਤ, ਹਾਂ, ਪਿੰਡ ਨਹੀਂ ਛੱਡਦੇ ਕਬੂਤਰ ਬਾਈ, ਨਾਲ ਢਾਣੀ ਚ ਉੱਡਿਆ ਹੋਇਆ ਸੀਗਾ।
ਠੀਕ ਆ ਜੀ, ਓਕੇ। ਇੱਧਰ ਕਾਲੀ ਪੂਈ ਦਾ ਬੱਚਾ ਜੀ, ਆ ਜੋੜੀ ਦਾ, ਆ ਜੋੜੀ ਦਾ ਨਾ, ਆ ਸ਼ਾਖਾ ਕਬੂਤਰ, ਉਹ ਖੱਟੀਆਂ ਅੱਖਾਂ ਵਾਲੀ ਕਬੂਤਰੀ ਦਾ।
ਇਸੇ ਦਾ ਹੀ ਹੈ।
ਠੀਕ ਆ ਮੇਰੇ ਵੀਰੋ, ਤੇ ਬਾਕੀ ਓਕੇ, ਨਿਰੀ ਆ ਗਈ ਆ ਇਹ, ਬਾਜੀ ਜਿੱਤੂਗਾ ਇਹ ਪੱਕਾ। ਹਾਂਜੀ ਸਾਰਿਆਂ ਨੂੰ ਹੋਰ ਦੱਸੋ ਕੀ ਹਾਲ ਚਾਲ ਨੇ ਜੀ? ਕਬੂਤਰ ਤਾਂ ਠੀਕ ਆ, ਸਾਰੇ ਬਾਈਆਂ ਦੇ ਘਰ ਪਰਿਵਾਰ ਸੈੱਟ ਨੇ। ਆਜੋ ਅੱਜ ਦਾ ਨਵਾਂ ਬਲੌਗ ਭਾਈ ਸਟਾਰਟ ਕਰਦੇ ਹਾਂ ਜੀ। ਤੜਕੇ ਤੜਕੇ ਪਹਿਲਾਂ ਤਾਂ ਕਬੂਤਰਾਂ ਕੋਲੇ ਗੇੜਾ ਮਾਰ ਗਏ ਸੀਗੇ ਤੇ ਹੁਣ ਆਉਣੇ ਆ ਜੀ ਦੁਬਾਰਾ। ਜੋੜੀ ਨੂੰ ਜਾਲ 'ਚ ਪਾਉਣੇ ਆ। ਇੱਕ ਮੈਂ ਕਬੂਤਰੀ ਜੀ ਬਾਹਰ ਕੱਢੀ ਸੀ ਧੁੱਪ ਲਾਉਣ ਵਾਸਤੇ, ਜਿਹੜੀ ਕਬੂਤਰੀ ਨੂੰ ਸੋਕਾ ਹੋਇਆ, ਅੱਗੇ ਨਾਲ ਤਾਂ ਸੈੱਟ ਆ ਇਹ। ਠੀਕ ਆ ਜੀ, ਬਸ ਦੋ ਤਿੰਨ ਵਾਰੀ ਤਿੰਨ ਟਾਈਮ ਤੇਲ ਦੇਣਾ ਸੀ ਆਪਾਂ, ਇੱਕ ਟਾਈਮ ਦਿੱਤਾ ਗਿਆ ਉਹ ਚੀਜ਼। ਬਾਕੀ ਕਬੂਤਰ ਦੀ ਅੱਖਾਂ ਚੈੱਕ ਕਰ ਲਓ ਜੀ। ਠੀਕ ਹੈ ਜੀ, ਕਬੂਤਰੀ ਆ ਇਹ, ਮੈਂ ਕਹਿੰਦਾ ਸੈੱਟ ਹੋ ਜੇ। ਬਾਕੀ ਬਈ ਗੇਟ ਤਾਂ ਲਿਆ ਖੋਲ ਤੇ ਹੁਣ ਜੋੜੀ ਨੂੰ ਕੱਢਦੇ ਆ ਬਾਹਰ। ਇੱਧਰ ਆ ਕਾਲਾ ਚੀਨਾ ਜੀ, ਕਿਆ ਬਾਤਾਂ ਨੇ, ਕਬੂਤਰ ਬਹੁਤ ਸਿਰਾ, ਨਿਰੀ ਅੱਗ ਆ ਇਹ। ਠੀਕ ਆ ਜੀ, ਤੇ ਇਧਰੋਂ ਜੋੜੀ ਨੂੰ ਪਾ ਦਈਏ ਜਾਲ ਚਾਹ ਵਾਲੀ ਨੂੰ। ਠੀਕ ਹੈ ਜੀ, ਮਾੜਾ ਜੀ ਵਿਖਾਈ ਆ, ਆਂਡੇ ਉਂਡੇ ਲਾ ਲਏ ਤੇ ਨਜ਼ਾਰਾ ਆ ਜੇ। ਕਬੂਤਰੀ ਢੋਈ ਪੰਨੀ ਖੜੀ ਆ ਤੇ ਕਬੂਤਰ ਨੂੰ ਕੱਲੇ ਨੂੰ ਧੁੱਪ ਲਵਾਉਣੀ ਆ ਅੱਜ, ਕਬੂਤਰੀ ਨੂੰ ਜਾਲ 'ਚ ਹੀ ਬੈਠੀ ਰਹਿਣ ਦੀ, ਆਂਡਾ ਉਂਡਾ ਲਾ ਦੂਗੀ। ਠੀਕ ਆ ਜੀ, ਤੇ ਬਾਕੀ ਓਕੇ ਆ। ਉਧਰ ਵੀ ਕਬੂਤਰੀ ਬੈਠੀ ਜਾਂਦਾ ਆਪਦਾ ਆਂਡੇ 'ਚ ਤਾਂ ਬੱਚਾ ਮਰ ਗਿਆ ਤੇ ਦੂਜੀ ਕਬੂਤਰੀ ਦਾ ਆਂਡਾ ਸੇਕੀ ਜਾਂਦੀ ਆ। ਤੇ ਬਾਅਦ ਜਾਲ 'ਚ ਪਾਈਏ ਕਬੂਤਰ ਤੇ ਧੁੱਪ ਲਵਾਈਏ, ਜਾਂ ਜੋੜੀ ਨੂੰ ਹੀ ਪਾ ਦਿੰਨੇ ਆ ਕਿਰਾ ਵੇਖੀ ਜਾ ਸੀ। ਤੇ ਇੱਧਰ ਆਹ ਸੱਚ ਇਹਨੂੰ ਉਡਾ ਦਈਏ ਪਹਿਲਾਂ ਯਾਰ, ਅੱਜ ਨਾ ਚੇਤੇ ਹੀ ਆ ਗਿਆ ਮੈਨੂੰ ਇਹਨੂੰ ਵੇਖ ਕੇ, ਬੜੇ ਦਿਨ ਹੋ ਗਏ ਉਡਾਇਆ ਹੀ ਨਹੀਂ ਜੀ। ਹੁਣ ਇਹਨਾਂ ਨੂੰ ਦੋਨਾਂ ਨੂੰ ਇਕੱਠਿਆਂ ਨੂੰ ਉਡਾਉਣੇ ਆ। ਆ ਵੇਖੋ ਇਕੱਠੇ ਉੱਡ ਪਏ ਨਾ ਕਬੂਤਰ ਨਾਲ ਹੀ ਕਬੂਤਰ ਦੇ। ਠੀਕ ਹੈ ਜੀ, ਆਹ ਉੱਡਣ ਲੱਗ ਗਏ ਹੁਣ। ਹੁਣ ਤੁਹਾਨੂੰ ਵਿਖਾਈਏ ਵੀ ਕਿਵੇਂ ਉੱਡਦੇ ਆ ਹੌਲੀ ਹੌਲੀ। ਹੁਣ ਤਾਂ ਨੂੰ ਜਾਣਗੇ, ਬਹਿੰਦੇ ਬੂੰਦੇ ਨਹੀਂ ਗੇ। ਅੱਗੇ ਕੱਲਾ ਕਬੂਤਰ ਬਹਿ ਗਿਆ ਸੀਗਾ, ਹੁਣ ਨਹੀਂ ਬਹਿੰਦਾ। ਠੀਕ ਹੈ ਜੀ, ਆਹ ਦੇਖੋ ਬਸ ਹੁਣ ਤਾਂ ਨੂੰ ਵਧੀ ਜਾਣਗੇ।
ਜਿਵੇਂ ਜਿਵੇਂ ਧੁੱਪ ਲੱਗਣੀ ਹੈ ਇਹਨਾਂ ਨੂੰ, ਵਾਰਮ ਅਪ ਹੋਣਾ ਸਰੀਰ। ਠੀਕ ਹੈ ਜੀ, ਬਸ ਓਕੇ ਆ, ਹੁਣ ਉੱਡਣ ਲੱਗ ਗਏ, ਹੁਣ ਨਹੀਂ ਬਹਿੰਦੇ। ਠੀਕ ਹੈ ਜੀ, ਹੁਣ ਚੱਲਦੇ ਆ ਥੱਲੇ, ਜਾਲ ਚ ਕਬੂਤਰ ਪਾ ਕੇ ਧੁੱਪ ਲਵਾ ਦਿੰਨੇ ਆ। ਤੇ ਹੁਣ ਆਏ ਸੀ ਰਾਜਪੁਰੇ, ਰਾਜਪੁਰੇ ਤੋਂ ਕਿੱਥੇ ਜਾਣਾ? ਸਿੱਧਾ ਕਿੱਕਰ ਖੇੜੇ ਦੀਪੂ ਹੁਣਾਂ ਕੋਲੇ।
ਕਿੱਕਰ ਖੇੜੇ।
ਉਹਨੇ ਸੱਦਿਆ ਸੀ ਕਬੂਤਰ ਕਬਾਤਰਾਂ, ਕਹਿੰਦੇ ਸ਼ੌਂਕ ਸ਼ੌਂਕ ਕਰ ਜੋ, ਨਾਲੇ ਸਾਡਾ ਸੈਟਅਪ ਦੇਖ ਲਓ। ਮੈਨੂੰ ਸੱਦਿਆ ਸੀ, ਫਿਰ ਅਮਰਪਾਲ ਵੀ ਨਾਲ ਤਿਆਰ ਕਰ ਲਿਆ ਮੈਂ, ਇੱਕ ਬੰਦਾ ਹੋਰ ਤਿਆਰ ਕਰ ਲਿਆ। ਲਓ ਜੀ, ਘੁੰਮਦੇ ਘੁਮਾਉਂਦੇ ਬਾਈ ਕੋਲੇ ਪਹੁੰਚ ਚੁੱਕੇ ਆ। ਸਤਿ ਸ੍ਰੀ ਅਕਾਲ ਕਰ ਓਏ।
ਤੈਨੂੰ ਹੋਰ ਕੋਈ ਕੰਮ ਨਹੀਂ ਗਾ।
ਸਤਿ ਸ੍ਰੀ ਅਕਾਲ।
ਮਿੰਟ ਤੋਂ ਆ।
ਆ ਆਇਆ ਬੈਠਾ ਕਿਨਾਰੇ ਤੇ ਆ ਗਿਆ।
ਕਿਹੜਾ?
ਉਹ ਕਬੂਤਰ।
ਜਿਹੜਾ ਤੋੜ ਸਫੈਦੇ ਤੇ ਬਹਿੰਦਾ ਸੀ।
ਹਾਂ, ਸਪੈਦੇ ਤੇ ਬਹਿੰਦਾ ਸੀ ਪਹਿਲਾਂ।
ਉਹ ਗੁਲਾਬੀ।
ਹਾਂ।
ਠੀਕ ਹੈ ਜੀ, ਆਵਾਜ਼ ਵੇਖ ਲਈਏ ਸਹੀ ਹੁੰਦੀ ਕਿ ਨਹੀਂ। ਲਓ ਜੀ,
ਉੱਚੇ ਪੱਟਾ ਕੱਢ ਦਿੰਦਾ ਸਿੱਧਾ।
ਹਾਂ ਹਾਂ, ਵਧੀਆ।
ਆ ਛੱਟੀ ਛਾੜ ਜਾਂਦਾ,
ਸਹੀ ਹੈ, ਪੂਰਾ ਹੀ ਹੈ।
ਬਹੁਤ ਘੈਂਟ ਬਣੇ ਹਨਾ। ਆਹ ਪੱਟ ਰੱਖੇ ਆ।
ਹਾਂ।
ਆਹ ਤਾਂ ਵੱਡਾ ਕਬੂਤਰ ਨਹੀਂ ਆ ਜਿਹੜਾ ਕੀ ਕਹਿੰਦੇ, ਕਿਹੜਾ ਰੰਗ ਲੱਗਿਆ ਇਹਦੇ?
ਕਿਹੜਾ? ਕਿਹੜਾ ਇਹ ਪੱਟੇ ਵੇ ਆ?
ਆ ਸਿਰ ਤੇ ਰੰਗ ਲੱਗਿਆ ਜਿਹਦੇ।
ਬਾਹਰ ਨਾ ਕੱਢ ਦਿਓ।
ਇਹ ਤਾਂ ਕਬੂਤਰ ਵੱਡਾ ਹੈ।
ਆ ਸ਼ਾਹ ਅੱਖਾਂ ਹੈ ਆ ਬੱਚਾ।
ਹਾਂ।
ਆ ਦੇਖੋ ਜੀ, 1x ਤੇ ਬਣਾਉਣੇ ਆ। ਇੱਧਰ ਕਿਆ ਬਾਤਾਂ ਨੇ, ਅਮਰੀ ਚੈੱਕ ਕਰੀ ਜਾਂਦਾ ਕਬੂਤਰ। ਲਓ ਜੀ, ਬਹਿ ਗਿਆ। ਇਹ ਬਾਈ ਛੱਡਣੇ ਆ।
ਕਿਹੜੇ?
ਆਹਾ।
ਨਾ, ਪੱਟੇ ਪੱਟੇ ਛੱਡਣੇ ਤਿੰਨ ਇਹਨਾਂ ਨੇ।
ਪੱਟੇ ਛੱਡਣੇ ਆ।
ਠੀਕ ਆ, ਇਹ ਵੱਡੇ ਕਬੂਤਰ ਆ।
ਹਾਂ।
ਬਾਕੀ ਵੱਡੇ ਆ, 1 ਤੇ 2 ਤੇ 3। ਠੀਕ ਆ ਜੀ, ਦੋ ਬੱਚੇ ਉਹ ਬੈਠੇ ਤੇ ਇੱਧਰ ਕਬੂਤਰੀਆਂ ਕੇ ਜੋੜੇ ਆ।
ਜੋੜੇ ਹੀ ਆ, ਅਜੇ ਅੱਡ ਅੱਡ ਤਾਂ ਕੀਤੇ ਨਹੀਂ।
ਠੀਕ ਹੈ।
ਤਾਂ ਸਹੀ ਹੈ, ਲੇਕਿਨ ਚੌੜੀਆਂ ਹੋ ਗਈਆਂ।
ਹਾਂ,
ਸਹੀ ਹੈ, ਚੌੜੀਆਂ।
ਕੱਢ ਦਿਆਂਗੇ ਨਾ ਪਈ ਕਬੂਤਰ ਉਸ ਹਿਸਾਬ ਨਾਲ ਫਿਰ।
ਆ ਇੱਥੇ ਨਹੀਂ ਆ ਰਿਹਾ ਹਨਾ ਪੋਕ।
ਆਹ ਸੰਦ ਟੰਬਾ ਜਿਹਾ ਕੱਢਤਾ, ਮੈਂ ਉਹਨੂੰ ਕਿਹਾ ਸੀ ਰਹਿਣ ਦੇ।
ਚਾਲੇ ਆ ਨਾ।
ਸਹੀ ਆ ਵੈਸੇ, ਸੋਹਣਾ ਲੱਗਦਾ ਕਬੂਤਰ ਬਹਿ ਜਾਂਦਾ।
ਕਬੂਤਰ ਦਾ ਫਿਰ ਵਧੀਆ ਬਹਿ ਜਾਂਦਾ।
ਬਾਹਰ ਨਾ ਨਿਗਾਹ ਰੱਖੋ।
ਆਹ ਸੈੱਟ ਵਧੀਆ ਬਣਿਆ ਹਨਾ।
ਹੂੰ।
ਔਰ ਹੀ ਡੱਬੀ ਜੀ ਚੈੱਕ ਕਰ ਲਓ ਤੇ
ਆਇਆ ਬਈ, ਕਰ ਚੈੱਕ।
ਚੈੱਕ।
ਰੱਤੇ ਲਾਏ ਨਹੀਂ ਅਜੇ ਇਹਨਾਂ ਨੇ।
ਕਿਹੜੇ ਨੇ?
ਬੇਟੇ ਨੇ।
ਬਾਹਰ ਨਾ।
ਨਾ, ਇਹਨਾਂ ਨੇ ਨਹੀਂ ਲਾਏ। ਹੁਣ ਦਿੱਤੀ ਇਹਨਾਂ ਨੂੰ ਗੋਲੀ ਗੋਲੀ, ਹੁਣ ਲਾਉਣਗੇ।
ਉਹ
ਹਾਂ।
ਆਹ ਕਾਲੀ ਚੀਨੀ ਜੀ ਕਬੂਤਰੀ ਕਿਹੜੀ ਐ?
ਇਹ ਕਬੂਤਰ ਹੈ।
ਖੇਤੇ ਫਿਰ ਕੰਮ ਹੈ।
ਲੱਗਦੀ ਕਬੂਤਰੀ ਹਨਾ।
ਹੂੰ।
ਜੋੜੇ ਉੱਤੇ ਬਾਕੀ।
ਹਾਂ, ਉੱਤੇ ਵੀ ਹੈਗੇ ਕਬੂਤਰ।
ਠੀਕ ਹੈ ਬਈ। ਇੱਥੇ ਕਿਵੇਂ ਮੇਨ ਆ ਕਿ ਕੈਸ?
ਭਿੰਦਰ ਹੇਅਰ।
ਸਾਰੇ ਥੱਲੇ ਲੈ ਆਉਣੇ ਆ।
ਉਹਨਾਂ ਦਾ ਵੱਡਾ ਪੁੱਤਰ ਹੈ।
ਠੀਕ ਹੈ।
ਕਬੂਤਰਾਂ ਦਾ
ਨਹੀਂ ਤੇ ਇਹ ਵੱਡੇ ਆ,
ਹਾਂ, ਇਹ ਚ ਵੱਡੇ ਹੀ ਸਾਰੇ।
ਵੱਡਾ ਹੀ ਹੈ ਇਹ।
ਇਹ ਜਿਹੜੇ ਉੱਤੇ ਉੱਤੇ ਉਹ ਆ ਨਾ। ਕਾਲੀ ਪੂਛ ਵਾਲਾ ਕਿੱਥੇ ਕਿ ਉੱਤੇ ਆ?
ਕਿਹੜਾ? ਉਹ ਉੱਤੇ।
ਕਾਲੀ ਪੂਛ ਉੱਤੇ। ਓਕੇ ਜੀ।
ਇਹਦੇ ਵੀ ਖਿੱਚਦੇ।
ਠੀਕ ਹੈ,
ਆ ਸਾਰਾ ਨਾ ਬੱਚਿਆਂ ਵਾਲਾ ਵੀ
ਇਹ ਤਾਂ ਜਾਂ ਬੱਚੇ ਲਾਏ ਨਾ ਲਾਏ ਨਹੀਂ, ਅੰਡੇ ਨਹੀਂ ਲਾਏ ਨੇ।
ਬੱਚੇ ਨਹੀਂ ਲਾਏ ਹਜੇ ਹਨਾ।
ਹਾਂ, ਜੋੜਾ ਤਾਂ ਲੱਗਿਆ ਹੋਇਆ
ਠੀਕ ਹੈ,
ਹੁਣ।
ਸਾਡੇ ਘਰੋਂ ਆਏ ਇਹ?
ਖਿੱਚ ਕੇ ਦੇਈ ਬੁਲਾ ਖਿੱਚ ਕੇ ਦੇਈ ਹੁਣ।
ਕਬੂਤਰ ਪਛਾਣ ਲਾ ਤੂੰ। ਇੱਕ ਮਿੰਟ ਬਈ, ਥੋੜਾ ਜਿਹਾ ਪਛਾਣ ਕਬੂਤਰ ਕਿਹੜਾ ਹੈ ਇਹ ਅਜੇ ਨਹੀਂ ਦਿੱਤਾ ਸੀ ਆਪਾਂ ਨੂੰ।
ਕਿੱਥੋਂ ਆਏ ਇਹ?
ਅਮਰਪੁਰ ਵਾਲੇ ਨੇ
ਅੱਛਾ,
ਹਾਂ ਹਾਂ
ਉਹ ਕਿਹੜਾ ਫਿਰ ਮੇਰੇ ਕੋਲ ਰਹਿ ਕੇ ਗਿਆ ਇਹ, ਨਹੀਂ ਤਾਂ ਪਛਾਣ ਲੈਂਦਾ ਮੈਂ।
ਠੀਕ ਹੈ। ਕਿਵੇਂ ਕਬੂਤਰ ਤੇਰੇ ਕੋਲ ਕੀ ਰਿਜ਼ਲਟ ਨਿਕਲਿਆ ਜਾਂਦਾ?
ਮਰ ਗਿਆ ਕਬੂਤਰ ਦਾ ਕੀ ਮਾੜਾ ਹੈ,
ਕੋਈ ਨਹੀਂ, ਪਰ ਮੈਂ ਤਾਂ ਬੱਚੇ ਨਹੀਂ ਕਢਾਏ, ਹੁਣ ਅੰਡੇ ਲਵਾਏ।
ਕੋਈ ਨਹੀਂ ਨਿਕਲਿਆ ਹੁਣ।
ਠੀਕ ਹੈ ਠੀਕ
ਸਹੀ ਗੱਲ ਆ ਜਦੋਂ ਆਪਾਂ
ਸਹੀ ਹੈ, ਗੱਪ ਮਾਰਦਾ ਸਿਰਫ।
ਲੈ ਕੇ ਖਿੱਚ
ਐਵੇਂ ਤੈਨੂੰ ਸੋਚੀ ਹੈ ਕਿ ਵੀ ਐਂ ਕਰਤਾ।
ਹਾਂ। ਉਧਰ ਕਬੂਤਰਾਂ ਦੀ ਪਰਖ ਕਰੀ ਜਾਂਦਾ ਮੁੰਡਾ ਆਪਣਾ। ਠੀਕ ਹੈ ਜੀ, ਤੇ ਖੱਟੀਆਂ ਅੱਖਾਂ ਖਿੱਚਤੀ, ਵਿੱਚ ਹੀ ਫੋਟੋ ਖਿੱਚੀ ਗਈ।
ਫੋਟੋ ਖਿੱਚ ਖਿੱਚਦਾ ਤਾਂ ਮਿੰਟ ਮਾਰ। ਓਕੇ,
ਓਕੇ ਜੀ, ਹੁਣ ਚੱਲਦੇ ਹਾਂ ਉਤਲੇ ਖੁੱਡੇ ਦਾ ਸ਼ੌਂਕ ਕਰਾਉਂਦੇ ਹਾਂ ਤੁਹਾਨੂੰ ਕਬੂਤਰਾਂ ਦਾ ਬਾਈ ਦੇ। ਠੀਕ ਹੈ ਜੀ, ਤੇ ਬਾਕੀ ਸੈਟਅਪ ਬਹੁਤ ਵਧੀਆ ਬਣਾਇਆ ਬਾਈ ਨੇ, ਸਿਰਾ ਲਾਤਾ ਬਾ। ਹੁਣ ਤਾਂ ਕਰਾਂ
ਆਖਰ ਥੋੜੇ ਦਿਨਾਂ ਡਾ ਦੂੰਗਾ ਕਿ ਜਿੱਦੇ ਤਾਂ ਹੀ ਘੱਟ ਕਰੀ ਬੈਠਾ, ਸਾਨੂੰ ਨਹੀਂ ਪਤਾ ਮੈਂ
ਹਾਂ ਰੰਗ ਕਰਨ ਵਾਲਾ।
ਇਹ ਆਊਗਾ।
ਕੰਮ ਤੇਰੇ ਆਊ ਹੈ।
ਗੋਲੇ ਬੈਠਾ ਤੂੰ ਹੀ ਹੋਏ।
ਲਓ ਜੀ, ਸੈਟਅਪ ਦਾ ਸ਼ੌਂਕ ਕਰੋ, ਮੈਂ ਕੱਢਦਾ ਸੱਚ।
ਪੁਆਇੰਟ ਕੀ ਕੀ ਪੁਆਇੰਟ
ਹਾਂਜੀ ਬਾਈ, ਤੇ ਇੱਧਰ ਬਾਈ ਕਬੂਤਰ ਲਾਈ ਜਾਂਦਾ ਆਪਦੇ ਬੱਚੇ।
ਕੱਢ ਕੇ ਨਾ ਕਰੀ ਬਸ ਹੁਣ ਤੂੰ ਜਾ।
ਠੀਕ ਹੈ ਜੀ, ਤੇ ਬੱਚੇ ਬੁੱਚੇ ਸ਼ੌਂਕ ਕਰਾਉਣੇ ਆ, ਬੱਚੇ ਲਾ ਕੇ ਲੈ ਆਵੇ ਬਾਈ ਆਪਣਾ। ਤੇ ਇਹ ਵੀ ਵਾ ਤਿਆਰ ਕਰੀ ਜਾਂਦਾ ਅੱਗੇ।
ਇੱਕ ਬੈਠਾ ਘੱਟ ਜਿਹੜਾ ਇੱਧਰ ਹੋ ਜਾ।
ਉਹ ਗੁਲਾਬੀ ਵਾਲਾ ਬਹਿ ਗਿਆ ਬਈ ਆਣ ਕੇ,
ਕਿੱਥੇ ਬਹਿ ਗਿਆ?
ਛਤਰੀ ਤੇ ਬਹਿ ਗਿਆ।
ਪਹਿਲਾਂ ਵਾਲਾ ਯਾਰ, ਉਹ ਇੱਕ ਜਿਹੜਾ ਆਖੀ ਜਾਂਦਾ ਆ ਗਿਆ।
ਪਹਿਲਾਂ ਵਾਲਾ ਉਹ ਮਰੀ ਜਾਂਦਾ।
ਅੱਛਾ ਠੀਕ ਆ।
ਉਹ ਤਾਂ ਉਹ ਬੈਠਾ।
ਉਹ ਤਾਂ ਜੀ ਲਾ ਗਿਆ।
ਇਹ ਕਿਵੇਂ ਛੰਡੀ ਜਾਂਦਾ।
ਲਾ ਦੇ ਲਾ ਦੇ ਲਾ ਦੇ ਬਈ, ਛੇਤੀ ਕਰ, ਮਿੰਟ ਮਾਰ।
ਉੱਥੇ ਡਾਏ ਸ਼ਾਮ ਚੱਲ ਕਰੇ ਅੱਜ।
ਅੱਜ ਨਹੀਂ ਰਾਏ, ਸ਼ਾਮੂ ਗਿਆ ਹੁਣ
ਠੀਕ,
ਕਿੱਥੇ ਗਿਆ?
ਕੰਮ ਤੇ।
ਕੰਮ ਤੇ ਗਿਆ ਉਹ।
ਹਮ ਤੇ ਨਹੀਂ ਬੈਠਾ।
ਇਹ ਬੱਚਾ ਬੰਦ ਲਾ ਦੇ ਵੀ ਬੱਚੇ।
ਇਹ ਤਾਂ ਬੈਠਾ ਰਹਿੰਦਾ ਉੱਤੇ, ਛਤਰੀ ਖੜੀ ਕਰ ਦਿੰਦੇ।
ਹਾਂ, ਬੜਾ ਸਿਰਾ ਬੱਚਾ ਇਹ ਜਿੱਤੂ ਬਾਜੀ ਟਰੈਕਟਰ ਵਾਲੀ ਹਨਾ।
ਇਹ ਸਾਕੇ ਦੇ ਦੋਨੇ, ਇੱਕ ਇਹ ਤੇ ਇੱਕ ਉਹ ਕਾਲੀ ਪੂਛ ਵਾਲਾ।
ਠੀਕ ਹੈ, ਉੱਤੇ ਮਰਾਬ ਵਾਲੇ ਦੇ।
ਉਹ ਇੱਥੇ ਦੀ ਕਬੂਤਰੀ
ਬਾਕੀ ਇੱਧਰ ਬੱਚੇ ਜਿਹੜੇ ਲਾਏ ਉਹ ਸ਼ੌਂਕ ਕਰਾ ਦਿੰਨੇ ਆ ਬਾਈ। ਚੱਕ ਕੇ ਲਿਆ ਅਮਰਪਾਲ, ਵਿਖਾ ਦੇ ਬੱਚੇ, ਵਿਖਾਏ ਤੇ ਕੀ ਬਾਈਆਂ ਨੂੰ। ਖੱਟੀ ਅੱਖ, ਪੱਲੇ ਪੱਲੇ ਵਿਖਾ ਦੇ। ਇਹ ਕਿਹੜੀ ਜੋੜੀ ਦਾ ਬਾਈ?
ਇਹ ਆਪਣੇ ਘਰੋਂ ਆਈ ਹੈ।
ਠੀਕ ਹੈ, ਹੁਣ ਕਹਦਾ ਸ਼ਾਖੀ ਜੋੜੀ ਦਾ। ਬਾਕੀ ਔਰ ਇੱਕ ਕਾਲੀ ਪੁੱਛਣਾ
ਬੰਦ ਕਰ।
ਇੱਧਰ ਆ, ਚੈੱਕ ਕਰੋ ਜੀ। ਇੱਕ ਮੜਾ ਵਿਖਾਈ ਅੱਖਾਂ ਉੱਖਾਂ ਬਈ, ਚੈੱਕ ਕਰ ਲਓ ਅੱਖਾਂ ਉੱਖਾਂ, ਨੋਕ ਵਿਖਾ ਦੇ। ਓਕੇ ਆ ਬਸ। ਤੇ ਆ ਉੱਡ ਗਈ।
ਆ ਆਇਆ ਹੁਣ ਹੈ।
ਇਹ ਕਿੰਨਾ ਟਾਈਮ ਮਾਰ ਕੇ ਆ ਗਿਆ ਬਈ?
ਕੱਢੇ ਹੀ ਅੱਜ ਆਉਣੇ ਆਖੀ ਜਾਂਦਾ।
ਕਦੋਂ ਕਿਆ? ਅੱਛਾ ਠੀਕ ਹੈ। ਇਹ ਰੰਗ ਹੀ ਮਤਲਬ ਦੂਜਾ ਲਾਈ ਖੜਾ ਹੋਇਆ ਆ, ਸਕੱਚਾਂ ਵਾਲਾ।
ਨਾ ਬਹੁਤ ਵਧੀਆ।
ਰੰਗ ਲਾਏ ਅੱਜ ਆ ਜੀ।
ਥਿਨਰ ਨਹੀਂ ਪਾਇਆ ਵਿੱਚ ਹਨਾ,
ਇਹਨਾਂ ਪਾਇਆ ਗਿੱਲਾ ਹੈ ਜੀ।
ਗਿੱਲਾ।
ਹਾਂ ਹੁਣ ਦਿੱਤੇ ਨੀ ਚੁੱਪ ਨਹੀਂ।
ਇਧਰ ਆ ਕਬੂਤਰੀ ਦਾ ਸ਼ੌਂਕ ਕਰ ਲਓ।
60 ਕਬੂਤਰ ਉੱਡੇ ਸੀ ਤੇ ਕੱਲੀ ਰਹੀ ਸੀ ਉੱਥੇ, ਜਿੱਤੀ ਸੀ, ਕੱਲੀ ਰਹੀ ਸੀ।
ਜਿੱਤੀ ਹੈ। ਕੀ?
ਉਹ ਦੁਬਾਰਾ ਨਹੀਂ ਡਾਈ ਡੂਈ ਨੂੰ
ਨਾ ਉਸ ਤੋਂ ਬਾਅਦ ਮੈਂ ਲਿਆ, ਮੁੜ ਕੇ ਕੱਢੀ ਨਹੀਂ।
ਠੀਕ ਹੈ ਜੀ। ਕਿਹੜੇ ਪਿੰਡ ਜਿੱਤੀ ਹੈ?
ਹਵਨ।
ਹਾਂ ਹਾਂ, ਬੋਨੇ ਪਿੰਡ ਜਿੱਤੀ ਹੈ ਜੀ, ਫਾਜ਼ਿਲਕਾ ਕੋਲੇ।
ਹਵਨ ਪਿੰਡ ਹੈ ਇੱਧਰ ਫਾਜ਼ਿਲਕਾ ਕੋਲੇ।
ਤੇਰੇ ਮਾਂ ਪਿਓ ਫਿਰ
ਮਾਂ ਪਿਓ ਹੈਗਾ ਦਾ।
ਕਹਿੰਦਾ ਨਹੀਂ ਘਰੋਂ ਛੱਡੀ ਸੀ।
ਉਹ ਵਧੀਆ ਫਿਰ। ਉਹ ਸ਼ਾਖੇ ਨਾਲ ਰੱਖੀ ਇਹਨੂੰ,
ਦੂਜੇ ਨੇ ਛੱਡੀ ਸੀ, ਆਪਾਂ ਨਹੀਂ ਛੱਡੀ ਸੀ।
ਅੱਛਾ ਵੀ ਇਹਨਾਂ ਬਾਈ ਜਾਣ ਕਰਦੇ ਨੇ।
ਸ਼ਾਖੇ ਨਾਲ ਲਾਈ ਬੈਠੀ ਨੂੰ।
ਹਾਂ, ਇਹ ਸ਼ਾਖੇ ਨਾਲ।
ਠੀਕ ਹੈ। ਸ਼ਾਹ
ਇੱਕ ਤਾਂ ਆਹ ਬੱਚਾ ਨਿਕਲਿਆ ਬੈਠੇ ਕੋਈ ਛਤਰੀ ਤੇ ਪੁੱਠਾ ਜਿਹੜਾ ਪਾਤਾ ਉਹ ਹੈ।
ਆਹਾ ਨਹੀਂ, ਸ਼ਾਖ ਦਾ ਕੀ ਰਿਜ਼ਲਟ ਹੈ?
ਹਾਂ, ਸ਼ਾਹ ਕੇ ਤਾਂ ਸਿਰੇ ਹੀ ਹੈ।
ਹੁਣ ਤਾਂ ਦੱਸ ਕੇ ਹਟਿਆ ਯਾਰ,
ਕਦੋਂ?
ਸ਼ਾਕਾ ਛੱਡਿਆ ਸੀਗਾ।
ਤਿੰਨ ਰਹਿ ਗਏ ਸੀ।
ਠੀਕ ਹੈ, ਠੀਕ ਹੈ, ਠੀਕ ਹੈ।
ਉਹੀ ਬਲੌਗਰ ਕੋਈ ਗੱਲ ਨਹੀਂ, ਕੋਈ ਪੱਲੇ ਪਾਉਣੀ।
ਇੱਧਰ ਕਾਲੀ ਪੂਈ ਦਾ ਬੱਚਾ ਜੀ ਆ ਜੋੜੀ ਦਾ, ਆਹ ਜੋੜੀ ਦਾ ਨਾ ਆ ਸ਼ਾਖਾ ਕਬੂਤਰ, ਉਹ ਖੱਟੀਆਂ ਅੱਖਾਂ ਵਾਲੀ ਕਬੂਤਰੀ ਦਾ।
ਇਸੇ ਦਾ ਹੀ ਹੈ।
ਠੀਕ ਆ ਮੇਰੇ ਵੀਰੋ, ਤੇ ਬਾਕੀ ਓਕੇ, ਨਿਰੀ ਅੱਗ ਹੀ ਆ ਇਹ, ਬਾਜੀ ਜਿੱਤੂਗਾ ਇਹ ਪੱਕਾ। ਹਾਂਜੀ, ਹੁਣ ਉੱਤੇ ਪਹੁੰਚ ਗਏ ਉਤਲੇ ਸੈਟਅਪ ਤੇ। ਆ ਇੱਥੇ ਜੋੜੀਆਂ ਵੱਡੀਆਂ। ਠੀਕ ਹੈ। ਆ ਪਹਿਲਾਂ ਵੀ ਕਬੂਤਰ ਵਿਖਾਏ ਵੇ ਉਹੀ ਹੈ ਨਾ, ਕੋਈ ਨਵਾਂ ਐਡ ਨਹੀਂ ਕੀਤਾ ਇਹਨਾਂ 'ਚ?
ਹਾਂ, ਉਧਰ ਹੀ ਸੀ। ਨਾ ਨਾ, ਬਸ ਇਹਦੀ ਸਫਾਈ ਹੁਣ ਹੋਈ ਪਈ ਹੈ ਬਸ।
ਸਫਾਈ ਸਫੂਈ ਤਾਂ ਕਰ ਲਓ ਬਈ ਯਾਰ। ਇੱਧਰ ਚੈੱਕ ਕਰ ਲਓ ਜੀ ਵੱਡੀਆਂ ਜੋੜੀਆਂ। ਠੀਕ ਹੈ ਬਈ, ਕਬੂਤਰਾਂ 'ਚ ਹੈ ਗੱਲਬਾਤ, ਦੱਸਿਓ ਕਮੈਂਟ ਕਰਕੇ। ਇੱਧਰ ਬੱਚੇ ਬੁੱਚੇ ਕਢਾਏ ਆ ਤੇ ਇੱਧਰ ਵੱਡੇ ਕਬੂਤਰ ਆ। ਠੀਕ ਹੈ ਜੀ, ਚੈੱਕ ਕਰ ਲਓ ਮਾੜਾ ਜਿਹਾ, ਨਿਗਾਹ ਮਾਰ ਲਓ ਜੀ।
ਉਹ ਇਦੂ ਵੀ ਤਾਂ ਬੈਠੇ ਟੀਰੇ ਦੀ।
ਇੱਧਰ ਤੇ ਟੀਰਾ ਦਾ ਬੈਠਾ।
ਲਓ ਜੀ, ਹੁਣ ਆ ਗਏ ਉਤਲੇ ਖੁੱਡੇ ਤੇ, ਇੱਥੋਂ ਸ਼ੌਂਕ ਕਰਾ ਦਿੰਨੇ ਕਬੂਤਰਾਂ ਦਾ। ਠੀਕ ਹੈ ਜੀ, ਕਿਆ ਬਾਤਾਂ ਨੇ,
ਇਹ ਤਾਂ ਆਪਾਂ ਜਮਾ ਐਂਡ ਵਾਲੇ ਰੱਖੇ ਆ।
ਜਮਾ ਐਂਡ ਅੱਗ, ਨਿਰੀ ਅੱਗ।
ਹਾਂ,
ਠੀਕ ਹੈ ਜੀ,
ਜਿੰਨਾ ਚ ਆਪਾਂ ਨੂੰ ਪੂਰਾ ਮਾਣ ਹੈ।
ਇਸ ਚੀਜ਼ਾਂ ਦੇ ਹੈ।
ਹਾਂ,
ਦੂਰ ਰੱਖਿਆ
ਠੀਕ ਵਾਹ, ਉੱਤੇ ਉੱਤੇ ਉਤਲੇ ਲੈਵਲ ਦੇ ਕਬੂਤਰ ਆ ਹੈ
ਤਾਂ ਹੀ ਉੱਤੇ ਰੱਖੇ। ਹਾਂ
ਤਾਂ ਹੀ ਉੱਤਰ।
ਪਕੜਾ। ਹਾਂਜੀ ਬਈ, ਤੇ
ਹਾਂ, ਪਤਾ ਨਹੀਂ ਲੱਗਿਆ ਨਾ।
ਹਾਂ, ਇਹਨੂੰ ਕਾਪੀ ਕੁੱਪੀ ਬਾਰੇ ਪਤਾ ਹੀ ਨਹੀਂ ਸੀ।
ਇੱਧਰ ਕਬੂਤਰ ਦਾ ਸ਼ੌਂਕ ਕਰ ਲਓ ਜੀ। ਕਰਾਈ ਸ਼ੌਂਕ ਬਈ।
ਬਈ ਛੱਡਿਆ ਸੀਗਾ ਕੰਧ ਵਾਲੇ ਕਬੂਤਰ ਨਾ,
ਇਹ ਕੰਧ ਵਾਲੀ ਛੱਡੀ ਸੀ,
ਹਾਂ, ਕੰਧ ਵਾਲੇ, ਕੰਧ ਵਾਲੇ।
ਕੰਧ ਵਾਲੇ ਬਈ ਹਿੱਸੇ ਚ ਆਇਆ ਸੀਗਾ।
ਕੱਪ ਵਾਲਾ ਕਬੂਤਰ।
ਹਾਂ ਹਾਂ,
ਠੀਕ ਹੈ, ਚਿੱਟੀਆਂ ਅੱਖਾਂ ਵਿਖਾਓ ਮਾੜੀ, ਅੱਖਾਂ ਉੱਖਾਂ ਪੱਲੇ ਪੱਲੇ ਦਾ ਸ਼ੌਂਕ ਕਰਾ ਦਿਓ ਚੰਗੀ ਤਰ੍ਹਾਂ।
ਇੱਕ ਬਈ ਨੇੜੇ ਹੈਗਾ ਪਿੰਡ ਤੇ ਬਈ ਘਰੇ ਵੀ ਨਹੀਂ ਆਇਆ ਹੈਗਾ ਕਬੂਤਰ, ਉੱਥੇ ਹੀ ਉੱਡੇ ਗਿਆ,
ਉਧਰੋਂ ਵਿਊ ਦੇਖੀ ਆਉਂਦਾ ਫੜੇ।
ਉਹ ਆਏ ਨਹੀਂ ਬਈ,
ਉੱਥੋਂ ਹੀ ਲਿਆਂਦਾ।
ਓਏ ਇੱਕ ਮਿੰਟ,
ਆਏ ਇੱਧਰ ਨੂੰ ਕਰੋ
ਲੈ ਲੈ
ਉਧਰ ਉਧਰ ਨਹੀਂ, ਉੱਥੇ ਜਾ ਟੈਂਕੀ ਕੋਲੇ, ਉਧਰ ਬਣਾਓ ਵੀਡੀਓ ਪਹਿਲੇ ਪਾਸੇ।
ਅੰਬਰੇ ਕਿਉਂ ਖੱਪ ਨੂੰ ਪਰੇ ਹੋ
ਖੱਪ ਨੂੰ ਕੀ ਆ, ਉੱਥੇ ਜਾ।
ਬਾਤ।
ਯਾਰ।
ਹਾਂਜੀ ਬਈ, ਤੇ ਇੱਧਰ ਆ ਪੱਲਾ ਚੈੱਕ ਕਰ ਲਓ ਜੀ, ਚਿੱਟੀਆਂ ਅੱਖਾਂ ਤੇ ਚਿੱਟੀ ਨੋਕ।
ਚਿੱਟੀ ਨੋਕ
ਤੇ ਬਾਕੀ ਬਈ ਪੰਜਾਂ ਦਾ ਸ਼ੌਂਕ ਕਰਾ ਦੇ, ਖੁਸ਼ਕ ਪੰਜੇ ਨਹੀਂ, ਚੈੱਕ ਕਰ ਲਓ ਬਈ। ਠੀਕ ਹੈ ਜੀ, ਤੇ ਬਾਕੀ ਓਕੇ ਆ। ਕਬੂਤਰ ਕਿੱਥੇ ਛੱਡਿਆ ਬਈ ਇਹ?
ਕੰਧ ਵਾਲੇ ਬਈ।
ਕੰਧ ਵਾਲੇ।
ਕੰਧ ਵਾਲੇ ਛੱਡਿਆ।
ਹਾਂ ਬਈ,
ਕਿਵੇਂ ਕੀ ਰੰਗ ਲਾਇਆ ਇਹਨੇ?
ਤੂੰ ਉੱਥੇ ਸੀ, ਤੂੰ
ਉੱਥੇ ਹਿੱਸੇ ਚ ਆਇਆ ਸੀਗਾ ਬਈ, ਉਹ ਨਾਲ ਨਾਲ ਹੀ ਪਿੰਡ ਹੈਗਾ, ਉੱਥੋਂ ਆਇਆ ਵੀ
ਮੈਂ
ਇਹ ਹੈ ਨਹੀਂ
ਹਾਂ ਹਾਂ,
ਨਹੀਂ ਘਰੇ ਕਬੂਤਰ, ਉੱਥੇ ਭਾ ਕੇ ਲਿਆਂਦਾ, ਉਹ ਪਿੰਡ ਦਿਖੀ ਜਾਂਦਾ। ਹਾਂ,
ਟਾਵਰ ਟੈਂਕੀ ਦਿਖਾ ਦੇ।
ਉਹ ਟਾਵਰ ਤੇ।
ਇਹਦੀ ਖਾਸੀਅਤ, ਹਾਂ, ਪਿੰਡ ਨਹੀਂ ਛੱਡਦੇ ਕਬੂਤਰ ਬਈ, ਨਾਲ ਢਾਣੀ ਚ ਉੱਡਿਆ ਹੋਇਆ ਸੀਗਾ।
ਠੀਕ, ਪਿੰਡ ਨਹੀਂ ਛੱਡਿਆ। ਠੀਕ ਆ ਜੀ, ਓਕੇ।